ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਿਖਾਉਂਦੇ ਹਾਂ ਤੁਹਾਨੂੰ ਖੂਬਸੂਰਤ ਨਜ਼ਾਰਾ, ਖੁੱਲ੍ਹੇ ਖੇਤ, ਐਨ ਚਿੱਟੀ ਹੋਈ ਪਈ ਆ ਧਰਤੀ ਤੇ ਹਜੇ ਥੋੜ੍ਹੀ ਜਿਹੀ ਹੋਰ ਵੀ ਪੈ ਸਕਦੀ ਆ ਸਨੋ, ਕਿਉਂਕਿ ਪਿੰਡਾਂ ਚੋਂ ਆਏ ਆ, ਪੰਜਾਬ ਚੋਂ ਆਏ ਆ, ਇਹ ਚੀਜ਼ਾਂ ਕਦੇ ਦੇਖੀਆਂ ਨਹੀਂ ਸੀ ਤੇ ਥੋੜ੍ਹਾ ਜਿਹਾ ਚਾਅ ਵੀ ਆ ਤੇ ਤੁਹਾਡੇ ਨਾਲ ਵੀ ਸਾਂਝ ਪਾਈ ਦੀ ਆ। ਤੇ ਐਂ ਦੂਰ ਤੱਕ ਖੁੱਲ੍ਹੀਆਂ ਜ਼ਮੀਨਾਂ ਤੇ ਐਨ ਜਮਾਂ ਚਿੱਟੀਆਂ ਹੋਈਆਂ ਪਈਆਂ ਨੇ। ਇੱਥੇ ਜਾਣੀ canada ਵਾਲਾ ਕੰਮ ਨਹੀਂ ਹੈਗਾ ਵੀ 4-4 ਫੁੱਟ 5-5 ਫੁੱਟ ਸਨੋ ਪੈ ਜੂ, ਐਵੇਂ ਨਹੀਂ ਹੈਗਾ। ਸਨੋ ਪੈ ਜਾਂਦੀ ਆ, 2-4 ਦਿਨ ਵਧੀਆ ਮੌਸਮ ਹੋ ਜਾਂਦਾ, ਹਫ਼ਤਾ ਖੰਡ ਵਧੀਆ ਲੰਘਦਾ ਤੇ ਫਿਰ ਸਾਫ਼ ਹੋ ਜਾਂਦੀ ਆ, ਦੁਬਾਰੇ ਫੇਰ ਪੈ ਜਾਂਦੀ ਆ, ਜਾਣੀ ਐਂ ਆ। ਤੇ ਆਹ ਸੜਕ ਆ ਜਿਹੜੀ ਇਹ ਸਾਫ਼ ਕਰੀ ਹੋਈ ਆ, ਗੱਡੀਆਂ ਨਾਲ ਹੁੰਦੇ ਆ ਸੜਕਾਂ ਸਾਫ਼ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ, ਮਤਲਬ ਐ ਨਹੀਂ ਕੋਈ ਕਸਰ ਨਹੀਂ ਛੱਡਦੀਆਂ। ਸੜਕ ਸਾਫ਼ ਕਰਨ ਸਾਰ ਨੂਣ ਛਿੜਕ ਦਿੰਦੀਆਂ ਨੇ ਉੱਤੇ। ਨੂਣ ਛਿੜਕਦੇ ਨੇ ਤਾਂ ਕਿ ਬਰਫ਼ ਜੰਮੇ ਨਾ, ਨਹੀਂ ਫਿਰ ਬਰਫ਼ ਜੰਮ ਕੇ ਸਨੋ ਗਲਾਸ ਬਣ ਜਾਂਦਾ, ਮਤਲਬ ਸੀਸੇ ਵਾਂਗੂ ਤਿਲਕਣੀ ਬਣ ਜਾਂਦੀ ਆ, ਤੇ ਤਾਂ ਕਰਕੇ ਛਿੜਕਦੇ ਨੇ ਨੂਣ। ਤੇ ਇਹਦੇ 'ਤੇ ਆਹ ਰੋਡ 'ਤੇ ਹਜੇ ਸਾਫ਼ ਨਹੀਂ ਕਰੀ ਹੈਗੀ, ਪਰ ਗੱਡੀਆਂ ਗੁੱਡੀਆਂ ਲੰਘਦੀਆਂ ਨੇ, ਉਹਦੇ ਕਰਕੇ ਲਗਭਗ ਸਾਫ਼ ਹੀ ਹੋ ਜਾਂਦੀ ਆ। ਤੇ ਐਂ ਚਾਰੇ ਪਾਸੇ ਇੱਕੋ ਜਿਹਾ ਲੱਗਦਾ ਜਮਾਂ ਐਨ ਚਿੱਟੀ ਚਿੱਟੀ ਧਰਤੀ। ਮੌਸਮ 'ਚ ਇੱਥੇ ਵੀ ਕਾਫੀ ਬਦਲਾਅ ਆਏ ਨੇ, ਜਿਵੇਂ ਪਹਿਲਾਂ ਸਨੋ ਬਹੁਤ ਪੈਂਦੀ ਹੁੰਦੀ ਸੀ ਇੱਥੇ, ਹੌਲੀ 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 ਜਾਣੀ ਫਰਕ ਪਈ ਜਾਂਦਾ ਮੌਸਮ ਦਾ। ਵੈਸੇ ਹੁਣ ਆਪਣੇ ਲਈ ਇਹ ਆਮ ਜਿਹੀਆਂ ਗੱਲਾਂ ਹੋ ਗਈਆਂ, ਦੇਖੀ ਜਾਂਦੇ ਨੇ। ਲਗਭਗ ਪੰਜਾਬ ਤਾਂ ਤਕਰੀਬਨ ਸਾਰਾ ਹੀ ਬੈਠਾ canada 'ਚ, ਤੇ ਪਰ ਫਿਰ ਵੀ ਕੁਝ ਸਾਡੇ ਵਰਗੇ ਜਿਹੜੇ ਹੁਣੀ ਆਏ ਨੇ ਇੱਥੇ ਜਾਂ ਪਿੱਛੇ ਪਰਿਵਾਰ ਨੇ, ਉਹਨਾਂ ਨੂੰ ਇਹ ਚੀਜ਼ਾਂ ਦੇਖਣ ਦਾ ਚਾਅ ਆ। ਤੇ ਤੁਹਾਡੇ ਵਰਗੇ ਮਿੱਤਰ ਬੇਲੀ ਜਿਹੜੇ ਦੇਖਦੇ ਨੇ ਆਪਾਂ ਨੂੰ, ਉਹਨਾਂ ਵਾਸਤੇ ਆਪਾਂ ਇਹ ਵੀਡੀਓ ਬਣਾਉਂਦੇ ਹੁੰਦੇ ਆ। ਸੋ ਆਹ ਸਟਾਪ ਸਾਈਨ ਆ ਗਿਆ, ਇੱਥੇ ਖੜ੍ਹਨਾ ਲਾਜ਼ਮੀ ਆ। ਹਰ ਸਟਾਪ ਸਾਈਨ 'ਤੇ ਖੜ੍ਹ ਕੇ ਆਲੇ ਦੁਆਲੇ ਦੇਖ ਕੇ ਫੇਰ ਜਾਣਾ, ਇਹ ਵਧੀਆ ਕਾਨੂੰਨ ਆ, ਚਾਹੀਦਾ ਵੀ ਐਵੇਂ ਹੀ ਆ।
ਤੇ ਐਨ ਜਮਾਂ ਐਨ ਚਿੱਟੀ ਹੋਈ ਪਈ ਆ ਧਰਤੀ। ਇਹਨਾਂ ਨੂੰ ਜਾਣੀ ਫਿਕਰ ਪੈ ਜਾਂਦਾ ਵੀ ਜੇ ਸਨੋ ਨਾ ਪਵੇ ਤਾਂ ਇਹਨਾਂ ਨੂੰ ਐਂ ਹੋ ਜਾਂਦਾ ਵੀ ਸਨੋ ਕਿਉਂ ਨਹੀਂ ਪਈ, ਕਿਉਂਕਿ ਸਨੋ ਇਹਨਾਂ ਦੇ ਮੌਸਮ ਦਾ ਹਿੱਸਾ ਅਤੇ ਜੇਕਰ ਮੌਸਮ ਆਪਦੇ ਸਹੀ ਰੰਗ ਦੇ ਵਿੱਚ ਨਾ ਆਵੇ ਤਾਂ ਫਿਰ ਗੱਲ ਨਹੀਂ ਬਣਦੀ। ਅਤੇ ਇਹੋ ਜਿਹਾ ਹਿਸਾਬ ਕਿਤਾਬ ਆ। ਸ਼ੇਅਰ ਕਰ ਦਿਆ ਕਰੋ ਗੱਲਾਂ ਬਾਤਾਂ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।